ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਬਠਿੰਡਾ ਤੋਂ ਨਿਕਲ ਕੇ ਸਾਹਮਣੇ ਆਉਂਦੀ ਪਈ ਹੈ। ਬਠਿੰਡਾ ਦੀ ਇੱਕ ਪਾਰਕਿੰਗ ਦੇ ਵਿੱਚ ਗੱਡੀ ਦੇ ਵਿੱਚ ਲਾਸ਼ ਮਿਲੀ ਹੈ। ਜਦੋਂ ਪੁਲਿਸ ਦੇ ਵੱਲੋਂ ਸ਼ਨਾਖਤ ਕੀਤੀ ਗਈ ਹੈ ਤਾਂ ਤਸਵੀਰਾਂ ਬੇਹੱਦ ਹੀ ਡਰਾਉਣੀਆਂ ਨਿਕਲ ਕੇ ਸਾਹਮਣੇ ਆਉਂਦੀਆਂ ਪਈਆਂ ਨੇ। ਜ਼ਿਕਰੇ ਖਾਸ ਹੈ ਕਿ ਇਹ ਕਮਲ ਕੌਰ, ਜਿਹੜੀ ਕਿ ਸੋਸ਼ਲ ਮੀਡੀਆ ਤੇ ਕਾਫੀ ਇਸ ਤੇ ਇਲਜ਼ਾਮ ਲੱਗਦੇ ਪਏ ਸੀ ਕਿ ਅਸ਼ਲੀਲ ਵੀਡੀਓਜ਼ ਪਾਉਂਦੀ ਰਹਿੰਦੀ ਸੀ ਕਮਲ, ਜਿਹੜੀ ਕਿ ਲੁਧਿਆਣੇ ਦੀ ਰਹਿਣ ਵਾਲੀ ਹੈ। ਸੋਸ਼ਲ ਮੀਡੀਆ ਤੇ ਕਮਲ ਨਾਮ ਦੇ ਨਾਲ, ਕਮਲ ਭਾਬੀ ਦੇ ਨਾਮ ਦੇ ਨਾਲ ਫੇਮਸ ਹੈ। ਇਸ ਦੀ ਲਾਸ਼ ਬਠਿੰਡਾ ਬਰਨਾਲਾ ਮੇਨ ਹਾਈਵੇ ਤੇ ਭੁੱਚੋ ਖੁਰਦ ਆਦੇਸ਼ ਯੂਨੀਵਰਸਿਟੀ ਦੀ ਪਾਰਕਿੰਗ ਚੋਂ ਮਿਲੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਅਗਲੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਲਾਸ਼ 3 ਤੋਂ 4 ਦਿਨ ਪੁਰਾਣੀ ਹੋ ਸਕਦੀ ਹੈ। ਜਿਸ ਹਾਲਾਤਾਂ ਦੇ ਵਿੱਚ ਨਜ਼ਦੀਕ ਜਦੋਂ ਸਮੈਲ ਆਉਣ ਲੱਗ ਪਈ ਤਾਂ ਉਸ ਤੋਂ ਬਾਅਦ ਨਜ਼ਦੀਕੀ ਲੋਕਾਂ ਦੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਸਹਾਰਾ ਜਨ ਸੇਵਾ ਦੀ ਟੀਮ ਮੌਕੇ ਤੇ ਪਹੁੰਚੀ ਅਤੇ ਪੁਲਿਸ ਦੇ ਉੱਚ ਅਧਿਕਾਰੀ ਪਹੁੰਚੇ, ਜਿਸ ਤੋਂ ਬਾਅਦ ਮਾਮਲੇ ਦੇ ਵਿੱਚ ਅਗਲੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਦੇ ਵੱਲੋਂ ਦੱਸਿਆ ਗਿਆ ਹੈ ਕਿ ਮੋਬਾਈਲ ਫੋਰੈਂਸਿਕ ਸਾਇੰਸ ਲੈਬ ਦੇ ਵੱਲੋਂ ਇਸ ਸੰਬੰਧੀ ਜਾਂਚ ਕੀਤੀ ਜਾਵੇਗੀ, ਕਿਉਂਕਿ ਲੱਗਦਾ ਹੈ ਕਿ ਇਸ ਗੱਡੀ ਦੀ ਲਾਸ਼ ਕਾਫੀ ਪੁਰਾਣੀ ਹੈ, ਜਿਸ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕੀ ਇਹ ਮਰਡਰ ਹੈ ਤੇ ਕੀ ਜਾਂ ਫਿਰ ਇਹ ਕਿਵੇਂ ਮੌਤ ਹੁੰਦੀ ਹੈ। ਇਸ ਬਾਬਤ ਪੁਲਿਸ ਦੇ ਵੱਲੋਂ ਹੁਣ ਪੂਰੀ ਤਫਤੀਸ਼ ਕੀਤੀ ਜਾਵੇਗੀ। ਗੱਡੀ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਕਿਸ ਦੀ ਗੱਡੀ ਹੈ। ਵੱਡੀ ਖਬਰ ਸਾਹਮਣੇ ਆਉਂਦੀ ਪਈ ਹੈ। ਸੋਸ਼ਲ ਮੀਡੀਆ ਤੇ ਕਾਫੀ ਅਸ਼ਲੀਲ ਹਰਕਤਾਂ, ਸੋਸ਼ਲ ਮੀਡੀਆ ਤੇ ਇਨਫਲੂਐਂਸਰ ਬਣੀ ਹੋਈ ਕਮਲ, ਜਿਹੜੀ ਭਾਬੀ ਦੇ ਨਾਮ ਦੇ ਨਾਲ ਵੀ ਕਾਫੀ ਮਸ਼ਹੂਰ ਸੀ, ਉਸ ਦੀ ਲਾਸ਼ ਮਿਲੀ ਹੈ, ਜਿਸ ਤੋਂ ਬਾਅਦ ਕਈ ਤਰ੍ਹਾਂ ਦੇ ਨਵੇਂ ਸਵਾਲ ਖੜੇ ਹੋ ਗਏ ਨੇ।
ਹਾਂਜੀ, ਮੇਰਾ ਨਾਮ ਸੰਦੀਪ ਸਿੰਘ ਆ, ਸਹਾਰਾ ਜਨ ਸੇਵਾ ਵਲੰਟੀਅਰ ਆ। ਸਾਨੂੰ ਐਮਰਜੈਂਸੀ ਨੰਬਰ 9814074076 ਤੇ ਕਾਲ ਆਇਆ ਸੀ ਕਿ ਬਠਿੰਡਾ ਬਰਨਾਲਾ ਰੋਡ ਭੁੱਚੋ ਆਦੇਸ਼ ਹਸਪਤਾਲ ਦੇ ਵਿੱਚ ਪਾਰਕਿੰਗ ਦੇ ਵਿੱਚ ਇੱਕ ਕਾਰ ਖੜ੍ਹੀ ਹੈ, ਜਿਹਦੇ ਵਿੱਚ ਕਾਫੀ ਮੁਸ਼ਕ ਮਾਰ ਰਹੀ ਹੈ। ਜਦ ਸਹਾਰਾ ਜਨ ਸੇਵਾ ਐਂਬੂਲੈਂਸ ਟੀਮ ਮੌਕੇ 'ਤੇ ਆ ਕੇ ਦੇਖਿਆ, ਜਿਹੜੀ ਕਿ ਕਾਰ ਸੀਗੀ ਈਓਨ, ਜਿਹਦਾ ਈਓਨ ਕਾਰ ਸੀਗੀ, ਉਹਦੇ ਵਿੱਚ ਡੈੱਡ ਬੋਡੀ ਸੀਗੀ, ਜਿਹੜਾ ਕਿ ਉਹ ਸਹਾਰਾ ਟੀਮ ਮੌਕੇ 'ਤੇ ਆ ਕੇ ਦੇਖਿਆ, ਜਿਹੜੀ ਕਿ ਡੈੱਡ ਬੋਡੀ ਕਾਫੀ ਦਿਨ ਪੁਰਾਣੀ ਸੀਗੀ ਅਤੇ ਖਰਾਬ ਹੋਈ ਪਈ ਸੀਗੀ। ਪੁਲਿਸ ਵੱਖ-ਵੱਖ ਐਂਗਲਾਂ 'ਤੇ ਜਾਂਚ ਪੜਤਾਲ ਕਰ ਰਹੀ ਆ। ਕਾਰ ਨੂੰ ਲੋਕ ਲੱਗਿਆ ਹੋਇਆ ਸੀਗਾ, ਜਿਹਨੇ ਸਹਾਰਾ ਟੀਮ ਨੇ ਕਾਰ ਨੂੰ ਲੋਕ ਨੂੰ ਖੋਲ੍ਹਿਆ ਅਤੇ ਪੁਲਿਸ ਮੌਕੇ 'ਤੇ ਆ ਗਈ। ਆਪ ਬਾਕੀ ਆਪਣੀ ਬਣਦੀ ਕਾਰਵਾਈ ਕਰ ਰਹੀ ਆ ਸਰ, ਜਿਹੜੀ ਹੈਗੀ ਆ। ਤੇ ਐਸਪੀ ਸਿਟੀ, ਡੀਐਸਪੀ ਸਿਟੀ 2 ਤੇ ਸੀਆਈ 2 ਮੌਕੇ 'ਤੇ ਆਈ ਹੋਈਆਂ ਟੀਮਾਂ, ਬਾਕੀ ਵੱਖ-ਵੱਖ ਐਂਗਲਾਂ ਤੋਂ ਜਾਂਚ ਪੜਤਾਲ ਕਰ ਰਹੀ ਆ। ਤੇ ਲੇਡੀਜ਼ ਦੇ ਕੋਲੋਂ ਇੱਕ ਪਰਸ ਤੇ ਇੱਕ ਬੈਗ ਮਿਲਿਆ ਗਾ, ਜਿਹਦੇ ਵਿੱਚ ਕੋਈ ਵੀ ਦਸਤਾਵੇਜ਼ ਨਹੀਂ ਮਿਲੇ। ਫਿਰ ਵੀ ਪੁਲਿਸ ਜਾਂਚ ਪੜਤਾਲ ਕਰ ਰਹੀ ਹੈ ਵੱਖ-ਵੱਖ ਐਂਗਲਾਂ ਤੋਂ।
ਸਰ, ਅੱਜ ਦੇ ਵਾਕਿਏ ਬਾਰੇ ਥੋੜਾ ਦੱਸੋ ਕੀ ਹੋਇਆ?
ਅੱਜ ਈਵਨਿੰਗ ਸਾਨੂੰ ਇੱਕ ਕੰਟਰੋਲ ਰੂਮ ਦੇ ਉੱਪਰ ਕਾਲ ਰਿਸੀਵ ਹੋਈ ਸੀਗੀ ਕਿ ਇੱਕ ਗੱਡੀ ਹੈਗੀ ਹੈ ਪਾਰਕਿੰਗ ਦੇ ਵਿੱਚ ਆਦੇਸ਼ ਹਸਪੀਟਲ ਦੇ ਵਿੱਚ ਖੜੀ ਹੈ ਤੇ ਇੱਥੋਂ ਕਾਫੀ ਸਮੈਲ ਜਿਹੜੀ ਸੀਗੀ ਡਿਟੈਕਟ ਹੋ ਰਹੀ ਸੀਗੀ। ਸੋ ਬੇਸਿਕਲੀ ਜਦੋਂ ਅਸੀਂ ਮੌਕੇ ਦੇ ਉੱਪਰ ਆਏ ਤਾਂ ਇਹ ਗੱਡੀ ਜਿਹੜੀ ਹੈਗੀ ਇਹਦੇ ਆਦੇਸ਼ ਹਸਪੀਟਲ ਵਿੱਚ ਪਾਰਕਿੰਗ ਦੇ ਵਿੱਚ ਲੱਗੀ ਹੋਈ ਹੈ। ਕੱਲ੍ਹ ਦੀ ਇਹ ਮੋਸਟ ਪ੍ਰੋਬਬਲੀ ਜਿਹੜੀ ਹੈਗੀ ਗੱਡੀ ਹੈ ਇਹ ਖੜੀ ਸੀਗੀ।
ਤਾਂ ਜਦੋਂ ਇਹਦੀ ਜਾਂਚ ਕੀਤੀ ਗਈ ਤੇ ਇਹਦੇ ਵਿੱਚ ਇੱਕ ਜਿਹੜੀ ਡੈੱਡ ਬੋਡੀ ਹੈਗੀ ਹੈ, ਲੇਡੀ ਦੀ ਹੈਗੀ ਹੈ, ਉਹ ਵਿੱਚ ਹੈਗੀ ਹੈ। ਸੋ ਮੋਸਟ ਪ੍ਰੋਬਬਲੀ ਜਿਹੜੀ ਹੈਗੀ ਆ, ਜਿਹੜਾ ਬੰਦਾ ਜਿਹੜਾ ਹੈਗਾ, ਕਿਸੇ ਵੀ ਬੰਦੇ ਨੇ ਇੱਥੇ ਜਿਹੜੀ ਇਹ ਗੱਡੀ ਛੱਡ ਕੇ ਗਿਆ, ਪਾਰਕ ਕਰਕੇ ਗਿਆ। ਸੋ ਸਾਡੀ ਟੀਮ ਸੇ ਮੌਕੇ ਤੇ ਪਹੁੰਚੇ, ਅਸੀਂ ਫੋਰੈਂਸਿਕ ਟੀਮ ਵੀ ਮੌਕੇ ਤੇ ਬੁਲਾ ਲਈ ਹੈ। ਸੋ ਫਰਦਰ ਜਿਹੜੀ ਹੈਗੀ ਹੈ, ਫਸਟ ਪ੍ਰਾਇਓਰਟੀ ਹੈਗੀ ਵੀ ਇਹਦੀ ਲੇਡੀ ਦੀ ਆਇਡੈਂਟੀਫਿਕੇਸ਼ਨ ਕਰਾਈ ਜਾਵੇ ਕਿ ਕੌਣ ਹੈ, ਕਿੱਥੋਂ ਦੀ ਰਹਿਣ ਵਾਲੀ ਹੈ, ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ, ਜਿਹੜੀ ਇਹਦੀ ਡੈੱਡ ਬੋਡੀ ਇੱਥੇ ਕਿਵੇਂ ਪਹੁੰਚੀ, ਕੀ ਰੀਜ਼ਨ ਹੈ, ਕਿਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਹ ਸਾਰੇ ਐਂਗਲਾਂ ਤੋਂ ਜਾਂਚ ਕੀਤੀ ਜਾ ਰਹੀ ਹੈ। ਸੋ ਮੋਸਟ ਪ੍ਰੋਬਬਲੀ ਜਲਦੀ ਜਿਹੜੇ ਹੈਗਾ ਇਸ ਕੇਸ ਨੂੰ ਅਸੀਂ ਟ੍ਰੇਸ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਇਹ ਲੇਡੀ ਦੀ ਉਮਰ ਦਾ ਕੁਝ ਪਤਾ ਲੱਗਿਆ ਕਿੰਨੀ?
ਇਹ ਮਿਡਲ ਏਜਡ ਲੇਡੀ ਲੱਗ ਰਹੀ ਹੈ ਜੀ ਬੇਸਿਕਲੀ। ਇਹਦੇ ਸਮਾਨ ਵਗੈਰਾ ਵੀ ਅਸੀਂ ਰਿਸੀਵ ਕੀਤਾ, ਮਿਡਲ ਏਜ ਦੀ ਉਮਰ ਹੈਗੀ ਹੈ। ਸੋ ਬਾਕੀ ਜਿਹੜੀ ਹੈਗੀ ਸਾਰੇ ਐਂਗਲਾਂ ਤੋਂ ਸੀਸੀਟੀਵੀ ਫੁਟੇਜ ਜਾਂ ਬਾਕੀ ਸਾਰੇ ਐਂਗਲਾਂ ਤੋਂ ਜਾਂਚ ਕਰਕੇ ਫਰਦਰ ਕੀ ਹੋਇਆ, ਕਿੱਦਾਂ ਇੱਥੇ ਪਹੁੰਚੀ, ਕੌਣ ਸੀਗਾ, ਇਹ ਸਾਰੇ ਜਿਹੜੇ ਹੈਗੇ ਨੇ ਇਨਵੈਸਟੀਗੇਸ਼ਨ ਦੇ ਵਿੱਚ ਸਾਰੇ ਤੱਥਾਂ ਨੂੰ ਵਿਚਾਰਿਆ ਜਾਵੇਗਾ।
ਇਹ ਸਰ, ਇਹ ਮਰਡਰ ਲੱਗਦਾ ਹੈ ਜਾਂ ਗੱਡੀ 'ਚ ਬੈਠੇ ਦਾ ਸਾਹ ਘੁੱਟਿਆ ਲੱਗਦਾ?
ਦੇਖੋ, ਦੋਨੋਂ ਚੀਜ਼ਾਂ ਪੋਸੀਬਿਲਿਟੀ ਹੋ ਸਕਦੀ, ਹੋ ਸਕਦਾ ਵੀ ਜਿਹੜੀ ਕਿਉਂਕਿ ਮੋਸਟ ਪ੍ਰੋਬਬਲੀ ਜਿਹੜੀ ਹੈਗੀ ਜਿੱਦਾਂ ਦੇ ਪ੍ਰਾਈਮਾ ਫਸਾਈ ਹੈਗਾ, ਲੱਗਦਾ ਤਾਂ ਇਦਾਂ ਹੀ ਵੀ ਇਹਦੀ ਡੈਥ ਇੱਥੇ ਨਹੀਂ ਹੋਈ, ਡੈਥ ਕਿਤੇ ਹੋਰ ਹੋਈ ਹੈ। ਜਿਹੜਾ ਬੰਦਾ ਹੈਗਾ ਉਹਨੇ ਇੱਥੇ ਛੱਡ ਕੇ ਗਿਆ ਗੱਡੀ ਦੇ ਵਿੱਚ। ਸੋ ਪੋਸਟਮਾਰਟਮ ਰਿਪੋਰਟ ਦੇ ਵਿੱਚ ਕਲੀਅਰ ਹੋ ਜਾਊਗਾ ਕਿ ਮਰਡਰ ਹੈ, ਤੇ ਬਾਕੀ ਜਿਹੜਾ ਹੈਗਾ ਪ੍ਰਾਈਮਾ ਫਸਾਈ ਲੱਗ ਰਿਹਾ ਵੀ ਕੁਝ definitely something fishy is there.
Sir, ਇਹ ਗੱਡੀ ਦਾ ਜਿਹੜਾ ਨੰਬਰ ਹੈ, ਇੱਥੋਂ ਪਤਾ ਲੱਗਿਆ ਵੀ ਗੱਡੀ ਕਿੱਥੋਂ ਦੀ ਹੈ?
ਇਹ ਗੱਡੀ ਦਾ ਜਿਹੜਾ ਨੰਬਰ ਹੈ, ਇਹ ਵੀ ਜਾਲੀ ਪ੍ਰਤੀਤ ਹੁੰਦਾ। ਬਾਕੀ ਜਿਹੜਾ ਹੈਗਾ ਆਰਟੀਓ ਆਫਿਸ ਨਾਲ ਤਾਲਮੇਲ ਕਰਕੇ ਗੱਡੀ ਦੀ ਜਿਹੜੀ ਹੈਗੀ ਆਇਡੈਂਟੀਫਿਕੇਸ਼ਨ ਕਰਾਈ ਜਾਵੇ।